ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਆ। ਸਵਾਗਤ ਹੈ ਤੁਹਾਡਾ ਸਾਡੇ Mann vlog ਦੇ ਵਿੱਚ। ਤੇ ਹੁਣ ਸ਼ੁਰੂਆਤ ਕਰ ਰਹੇ ਆਪਾਂ ਆਪਣੇ ਥੋੜੇ ਮੋਟੇ ਕੰਮ ਤੋਂ, ਕਿਉਂਕਿ ਸਵੇਰੇ ਸਵੇਰੇ ਆਪਾਂ ਸਾਰਾ ਕੰਮ ਤਾਂ ਪਸ਼ੂਆਂ ਦਾ ਕਰ ਲਿਆ ਸੀਗਾ, ਸੰਭਰਨ ਵਾਲਾ ਰਹਿੰਦਾ ਸੀਗਾ। ਤੇ ਆਪਾਂ ਨੂੰ ਕਈ ਕਮੈਂਟ ਵੀ ਆਏ ਸੀਗੇ, ਕਹਿੰਦੇ ਵੀ ਐਂ ਕਰਕੇ ਵੀ ਜਿਹੜੀ ਗਾਂ ਲਿਆਂਦੀ ਹੈਗੀ ਵੀ ਐਦਾਂ ਐਦਾਂ ਹੋਇਆਗਾ। ਹਾਂ ਵੀਰੇ, ਇਹ ਸੱਚੀ ਗੱਲ ਆ ਕਿ ਅਸੀਂ ਕੋਈ ਵਿਊ ਲੈਣ ਦੇ ਮਾਰੇ ਨਹੀਂ ਕਰਦੇ, ਸਾਡੇ ਨਾਲ ਹੋਇਆਗਾ। ਸਾਡੇ ਕੋਲ ਅੱਗੇ ਵੀ ਬਹੁਤ ਪਸ਼ੂ ਆ ਗਏ, ਅੱਗੇ ਉਹਨਾਂ ਦੀ ਵੀਡੀਓ ਨਹੀਂ ਬਣਾ ਲਈ ਅਸੀਂ ਨੇ। ਅਸੀਂ ਨੇ ਸਿਰਫ ਉਹ ਪਸ਼ੂ ਦੀ ਵੀਡੀਓ ਬਣਾਈ ਜਿਹੜੀ ਸਾਡੇ ਨਾਲ ਹੋਇਆ। ਸਾਡੇ ਨਾਲ ਅਸੀਂ ਮੱਝਾਂ ਵੀ ਲੈ ਕੇ ਆਂਦੀਆਂ ਨੇ, ਦੋ ਅਸੀਂ ਮੱਝਾਂ ਵੀ ਲੈ ਕੇ ਆਏ ਆਂਗੇ, ਫਿਰ ਗਾਂ ਲੈ ਕੇ ਆਂਦੀ ਹੈਗੀ, ਠੀਕ ਆ ਨਾ। ਪਸ਼ੂ ਆਪਾਂ ਬਹੁਤ ਲੈ ਕੇ ਆਏ ਆਂਗੇ, ਤੇ ਫਿਰ ਵੀ ਜਿਹੜੀ ਗਾਂ ਨਾਲ ਸਾਡੇ ਨਾਲ ਹੋਇਆ ਉਹਦਾ ਰੀਜਨ ਦੱਸ ਦਿਆਂਗੇ। ਹਾਂਜੀ, ਹੁਣ ਤੁਹਾਨੂੰ ਦਿਖਾਉਣੇ ਉਹ ਗਾਂ। ਤੇ ਕਈ ਕਮੈਂਟ ਆਇਆ ਵਾ ਇੱਕ ਜਾਣੇ ਦਾ, ਕਹਿੰਦੇ ਵੀ ਐਂ ਕਰਕੇ ਵਿਊ ਲੈਣ ਦੇ ਮਾਰੇ ਕਰ ਬਾਈ, ਵਿਊ ਲੈਣ ਆਏ ਲੈ ਆਏ ਮਿਲ ਜਾਂਦੇ ਨੇ ਆਪਦੇ ਪਸ਼ੂ ਨੂੰ ਖਰਾਬ ਕਰਨ ਜਾਂ ਆਪਦੇ ਮੂੰਹੋਂ ਆਪਦੇ ਪਸ਼ੂ ਨੂੰ ਐਦਾਂ ਕਹਿਣਾ ਵੀ ਸਾਡੀ ਗਾਂ ਗੱਭਣ ਨਹੀਂ ਹੈਗੀ, ਐਂ ਨਹੀਂ ਜੋ ਨਹੀਂ ਹੈਗੀ, ਕੋਈ ਨਹੀਂ ਕਹਿੰਦਾ ਹੁੰਦਾ, ਠੀਕ ਆ ਨਾ। ਤੇ ਆਪਾਂ ਤਾਂ ਕਹਿੰਦੇ ਸਾਡੇ ਪਸ਼ੂ ਗੱਭਣਾ ਨੇਗੇ, ਜਿਹੜੇ ਹੈਗੇ ਹੈਗੇ ਤੇ ਉਹ ਵੀ ਹੈਗੇ, ਜਿਹੜੀ ਨਹੀਂ ਹੈਗੀ ਸਾਡੇ ਨਾਲ ਹੋਇਆ ਹੋਇਆ ਉਹਦੀ ਵੀ ਅਸੀਂ ਗੱਲ ਕਰੀ ਹੈਗੀ, ਠੀਕ ਆ। ਤੁਹਾਨੂੰ ਆਹ ਵਾਲੀ ਗਾਂ ਗੀ ਸਾਡੀ ਸਾਡੇ ਨਾਲ ਹੋਇਆ। ਚਲੋ ਹਜੇ ਕਹਿੰਦੇ ਆ ਵੀ ਚੱਲ ਜਿਹੜਾ ਕੁਛ ਹੋਣਾ ਹੋਗਾ, ਪਰ ਦੁੱਧ ਇਹਦੇ ਥੱਲੇ ਹੈਗਾ ਗਾ, ਅਸੀਂ ਚਾਹੁੰਦੇ ਚਾਹੁੰਦੇ ਜ਼ਰੂਰ ਆਂਗੇ, ਐਂ ਕੁਛ ਕਹਿੰਦੀ ਵੀ ਨਹੀਂ ਹੈਗੀ। ਤੇ ਹਾਂ, ਆਹ ਵਾਲੀ ਗਾਂ ਗੀ ਉਹ। ਤੇ ਜਦੋਂ ਜਿਹੜਾ ਧੋਖਾ ਹੋਇਆ ਤਾਂ ਹੋਇਆ ਗਾ, ਇਹਦੇ ਵਿੱਚ ਕੀ ਰੀਜਨ ਹੈਗਾ ਵੀ ਅਸੀਂ ਕਮੈਂਟ ਉਹ ਲੈਣ ਦੇ, ਇਹ ਇਕੱਲੇ ਸਾਡੇ ਨਾਲ ਨਹੀਂ ਹੁੰਦਾ, ਕਈਆਂ ਨਾਲ ਹੋਇਆ ਹੋਇਆ, ਕਈਆਂ ਨਾਲ ਹੁੰਦਾ ਵੀ ਆਇਆ। ਕੋਈ ਕੋਈ ਤਾਂ ਕਹਿੰਦੇ ਹੁੰਦੇ ਆ ਚੱਲ ਸਾਡੇ ਨਾਲ ਤਾਂ ਇੱਦਾਂ ਕਰੇ, ਕੋਈ ਕੋਈ ਤਾਂ ਚੱਲ ਇਹ ਤਾਂ ਚਾਲੀ ਬਾਲੀ ਬਿਆਲੀ ਹਜ਼ਾਰ ਦੀ ਗਾਂ ਸੀਗੀ, ਠੀਕ ਆ ਨਾ, ਘਰੇ ਪੈਂਦੀ ਸਾਨੂੰ ਪੰਤਾਲੀ 'ਚ ਪੈ ਗਈ। ਤੇ ਲੋਕਾਂ ਨਾਲ ਤਾਂ ਲੱਖਾਂ ਲੱਖਾਂ ਦਾ ਹੋ ਜਾਂਦਾ ਪਸ਼ੂਆਂ 'ਚ, ਹੈ ਨਾ। ਨਾ ਪੁੱਤ ਤੰਗ ਨਾ ਕਰ ਪਸ਼ੂ ਨੂੰ। ਤੇ ਚਲੋ ਅਸੀਂ ਤਾਂ ਹੁਣ ਗਾਹਾਂ ਅਸੀਂ ਕਿਸੇ ਨੂੰ ਨਹੀਂ ਵੇਚੀ ਹੈਗੀ, ਕਿਉਂਕਿ ਕਰਨ ਵਾਲੇ ਸਾਡੇ ਨਾਲ ਜਿਹੜਾ ਕੁਛ ਕਰਨਾ ਸੀ ਕਰ ਗਏ, ਤੇ ਫਿਰ ਅਸੀਂ ਨਹੀਂ ਕਿਸੇ ਨਾਲ ਕੀਤੀ, ਅਸੀਂ ਘਰੇ ਲਾ ਲਈਏ। ਹਾਂਜੀ, ਠੀਕ ਹੈ ਜੀ। ਤੇ ਕੋਈ ਅਸੀਂ ਕਿਸੇ ਨਾਲ ਬੇਈਮਾਨੀ ਨਹੀਂ ਕਰਦੇ, ਕਹਿੰਦੇ ਪਰਮਾਤਮਾ ਤਾਂ ਦੇਖਦਾ ਹੀ ਹੈਗਾ। ਤੇ ਅਸੀਂ ਤੇ ਘਰੇ ਲਾ ਲਈ, ਘਰੇ ਚੋਂਦੇ ਹੁੰਦੇ ਹਾਂ ਇਹਨੂੰ, ਨਾ ਅਸੀਂ ਗਾਹਾਂ ਵੇਚੀ ਹੈਗੀ। ਜਿਹੜੀ ਬੈੜ ਲੈ ਕੇ ਆਂਦੀ ਸੀ ਇਹਦੇ ਨਾਲ, ਉਹ ਅਸੀਂ ਵੇਚਤੀ, ਕਿਉਂਕਿ ਉਹ ਤਾਂ ਖੀਰੀ ਸੀਗੀ ਤਾਂ ਕਰਕੇ। ਚਲੋ ਹੁਣ ਇਹਦੇ ਵੈਸੇ ਊਂ ਦਵਾਈ ਧਰਾਈ ਹੈਗੀ ਵੀ ਅੰਦਰੋਂ ਚੰਗੀ ਤਰ੍ਹਾਂ ਜਿਹੜੀ ਸਾਫ਼ ਹੋ ਜੇ ਇਹ, ਤੇ ਤਾਰਾਂ ਵੀ ਆਪਾਂ ਨੂੰ।
ਹੁਣ ਹੁਣ ਗੋਹਾ ਵਧੀਆ ਕਰ ਲਿਆ
ਹਾਂ, ਅੱਗੇ ਮੋਕ ਵਾਲੀ ਮਾਰਦੀ ਹੁੰਦੀ ਸੀ ਇਹ, ਬਹੁਤ ਜ਼ਿਆਦਾ ਮੋਕ ਮਾਰੀ ਇਹਨੇ। ਕੋਈ ਹੋਣੀ ਆ ਰੀਜ਼ਨ ਪ੍ਰੋਬਲਮ ਹੋਊਗੀ ਗਾਂ ਨੂੰ ਕੋਈ ਨਾ ਕੋਈ, ਤਾਂ ਕਰਕੇ। ਤੇ ਚਲੋ ਆਹ ਵਾਲੀ ਮੱਝ, ਹਾਂ ਇਹਦੇ ਟੀਕਾ ਭਰਾਏ ਨੂੰ ਆਪਾਂ ਨੂੰ ਮਹੀਨਾ ਹੋ ਗਿਆ ਮੈਨੂੰ ਲੱਗਦਾ। ਤੇ ਹੁਣ ਕੱਲ੍ਹ ਅਸੀਂ ਇਹਦੇ ਭਰਾਇਆ ਹੈਗਾ, ਆਹ ਵਾਲੀ ਗਾਂ ਮੱਝ ਦੇ ਟੀਕਾ ਭਰਾਇਆ ਹੈਗਾ। ਸਾਡੇ ਪਸ਼ੂ ਤਾਂ ਬਹੁਤ ਖੜ੍ਹੇ ਆ ਜੇ ਕਹੀਏ, ਆਹ ਖੜ੍ਹੇ ਹੈਗੇ। ਤੇ ਵੀ ਐਂ ਕਹਿੰਦੇ ਆ ਵੀ ਜਿਹੜਾ ਪਸ਼ੂ ਸਾਡੇ ਨਾਲ ਧੋਖਾ ਹੋਇਆ ਤਾਂ ਉਹਦੀ ਗੱਲ ਤਾਂ ਅਸੀਂ ਕਰੀ ਕਰੀ ਹੈਗੀ, ਅਸੀਂ ਹੋਰ ਪਸ਼ੂ ਬਾਰੇ ਨਹੀਂ ਕਹਿ ਤਾ। ਉਹ ਗਾਂ ਬਾਰੇ ਜਿਹੜੀ ਗਾਂ ਬਿਮਾਰ ਹੋਈ, ਉਹ ਸਾਡੇ ਲਿਆਂਦੇ ਨੂੰ ਕਾਫੀ ਟਾਈਮ ਹੋ ਗਿਆ ਸੀਗਾ, ਘਰੇ ਸੂ ਵੀ ਪਈ। ਤੇ ਹੁਣ ਨਾ ਇਹ ਜਿਉਂ ਜਿਉਂ ਕਹਿੰਦੇ ਹੁੰਦੇ ਆ ਜਾਨਵਰ ਹੈ ਨਾ, ਪਸ਼ੂ ਕੋਈ ਬੁੜਾ ਹੋਈ ਜਾਂਦਾ ਗਾ, ਇਹ ਹੁਣ ਥੋੜ੍ਹਾ ਬੁੜਿਆਂ 'ਚ ਪੈਣ ਲੱਗ ਗਈ, ਤਾਂ ਕਰਕੇ ਬਾਹਲਾ ਚਿਰ ਤੋਂ ਖੜਿਆ ਨਹੀਂ ਜਾਂਦਾ ਹੈਗਾ। ਵਿਚਾਰੀ ਕੱਚੇ ਥਾਂ ਨੂੰ ਜਾਂਦੀ। ਅਸੀਂ ਬੰਨ੍ਹਦੇ ਵੀ ਇਹਨੂੰ ਕੱਚੇ ਥਾਂ ਹੀ ਆ, ਪੱਕੇ ਥਾਂ ਘੱਟ ਹੀ ਰੱਖਦੇ। ਜਦੋਂ ਪੱਠੇ ਪੱਠੇ ਲਾ ਦਿੰਦੇ ਹੈਗੇ, ਫਿਰ ਉਹਨੂੰ ਇੱਥੇ ਇੱਥੇ ਕਰਕੇ ਬੰਨ੍ਹ ਦਿੰਦੇ ਹੈਗੇ ਅਸੀਂ ਵੀ ਚਲ ਆਏਂ ਨਾ ਪਸ਼ੂ ਕੱਚੇ ਥਾਵੇਂ ਵਧੀਆ ਬਹਿ ਜਾਂਦਾ ਗਾ। ਚਲੋ ਸਾਰੇ ਦੇਖਿਆ ਕੂੜੇ ਖਲਾਰਾ ਪਵਾਤਾ ਕਰਨ ਜੋ ਹੈ।
ਆ ਪੈਰ ਥੱਲੇ ਰੱਖ ਲਿਆ ਕਰ। ਤੇ ਰੱਖਦੀ ਆ, ਤੇ ਰੱਖਦੀ ਆ ਪੈਰ।
ਚਲੋ ਪੰਗੇ ਲਈ ਨਾ ਰਾਣੋ ਨਾਲ। ਲੈ ਹੁਣ ਦੇਖੀ ਨੂਰ ਨਾਲ ਪੰਗੇ ਲੈਣੇ ਆ। ਇਹਨੂੰ ਸੁੱਤੀ ਪਈ ਰਹਿਣ ਦੇ ਵਿਚਾਰੀ, ਸਾਰੀ ਰਾਤ ਰਾਖੀ ਰੱਖਦੀ ਹੈਗੀ। ਐਵੇਂ ਪੰਗੇ ਲਈ ਜਾਂਦਾ। ਅੱਜ ਇਹ ਘਰੇ ਹੈਗਾ। ਹਾਂਜੀ, ਹੁਣ ਅੱਜ ਕਰਦੇ ਇੱਧਰ ਮੂਹਰੋਂ ਸਫਾਈ, ਕਿਉਂਕਿ ਬਹੁਤ ਜ਼ਿਆਦਾ ਨਜਾਇਜ਼ ਗੰਦ ਹੋਇਆ ਪਿਆ ਸੀ ਇੱਥੇ। ਹੂੰ ਬਾਹਲਾ ਜ਼ਿਆਦੇ। ਮੈਂ ਤਾਂ ਕਹਿਣੀ ਇੱਥੇ ਧਰ ਕੇ ਸੀਖ ਲਾ ਦੇ ਇਹਨਾਂ ਨੂੰ ਸਾਰੀ ਨੂੰ,
ਲੈ ਕੇ ਮੱਚ ਜੂਗਾ ਜਾਂ ਲੈ ਕੇ ਆ ਕਰ ਦੇਖਦੇ ਆਂ ਕੁੱਤੀ ਇਹਦੇ।
ਜੇ ਨਾ ਮੱਚਿਆ ਫੇਰ ਔਖਾ।
ਮੰਨ ਲਓ ਸਹੀ ਗੱਲ ਨਹੀਂ ਹੈ।
ਚਲ ਆ ਵਿੱਚ ਹੀ ਪਾ ਦੋ ਇਹਨੂੰ। ਵੱਡਾ ਗੇਟ ਖੋਲਣ ਵਾਲਾ ਸੀਗਾ, ਕਿਉਂਕਿ ਬਾਹਲਾ ਜ਼ਿਆਦਾ ਬੇਨਜਾਇਜ਼ ਸਾਰਾ ਹੋਇਆ ਪਿਆ ਸੀਗਾ, ਥਾਂ ਰੁਕਿਆ ਪਿਆ ਸੀਗਾ।
ਮੈਂ ਤਾਂ ਕੋ ਕਹੀ ਸੀ
ਬਸ ਇੱਕ ਗੇਟ ਖੋਲ ਲਾ ਕਰਨਾ, ਇੱਟ ਲਾ ਦੇ ਇਹਦੇ ਨਾਲ ਗੇਟ ਦੇ ਬਸ।
ਉਹ ਚੱਕ ਲਾ ਕਹੀ ਜੀ ਯਾਰ,
ਇਕੱਠੇ ਤਾਂ ਸਾਰਾ ਕੰਮ ਲੈ ਜਾਏਗਾ, ਫੇਰ ਲੈ ਜੀ ਇੱਕ ਗੇੜਾ ਲੱਗ ਜੂ।
ਕੁਛ ਨਹੀਂ ਹੁੰਦਾ, ਆਪਣਾ ਬਹੁਤ ਭਾਰਾ ਹੋਊ। ਆ ਲਗਾ ਹੁਣ ਤੂੰ ਆਪਣੀ ਆ ਜਾ ਕਰਨੇ ਵਾਲਾ ਚੱਕ ਓਏ
ਕੀ?
ਆ ਪਿੰਜਰੇ ਥੱਲੇ ਆ ਕੇ, ਪਿੰਜਰੇ ਦੇ ਅੰਦਰ ਲਾ ਦਿੰਦੇ, ਤੂੜੀ ਵਾਲੇ ਚ ਹੀ ਲਾ ਦਿੰਦੇ ਹੈਂ।
ਯਾਰ, ਰਹਿਣ ਦੇ ਉੱਥੇ ਕੋਈ ਗੱਲ ਤੇਰੀ ਸਹੀ ਗੱਲ ਨਾ ਜਾਵੇ।
ਹੋਰ ਪਿੰਜਰੇ ਦੇ ਅੰਦਰ ਲਾ ਦੋ ਤੂੜੀ ਵਾਲੇ ਚ।
ਚੱਕ ਕਰਨੇ ਆ ਜਾ ਓਏ
ਇਹਨਾਂ ਨੇ ਪੌੜੀ ਸਾਈਡ ਤੇ ਕਰਨ ਵਾਲੀ ਹੈਗੀ, ਕਹੀਂ ਨਾ ਥਾਂ ਪੱਟੀ ਜਾਂਦਾ।
ਨਾ ਕਰਦੇ
ਹੌਲੀ ਹੌਲੀ ਅੰਦਰ ਕਰ ਦੇ ਇਹਨੂੰ, ਤੂੜੀ ਵਾਲੇ ਚ ਸਾਈਡ ਜੇ ਤੇ ਲਾ ਦੋ ਇਹਦਾ।
ਇੱਧਰ ਇੱਧਰ
ਹੂੰ
ਰਾਤ ਨੂੰ ਇੱਥੇ ਤਾੜਦੀ ਪਈ ਸੀ ਕੁੱਤੀ।
ਹਾਂ, ਠੰਡ ਠੁੰਡ ਹੁਣ ਬਸ ਠੰਡੀ ਹੋਣ ਲੱਗ ਜੂਗੀ ਥੋੜ੍ਹੀ ਥੋੜ੍ਹੀ।
ਆਇਆ ਕਰਨ ਡੱਕੇ ਚ ਕਰ
ਰਾਤ ਨੂੰ ਤਾਂ ਹੁੰਦੀ ਹੁੰਦੀ ਠੰਡ। ਦੇਖ ਕੇ ਦੇਖ ਕੇ, ਧਿਆਨ ਨਾਲ ਧਿਆਨ ਨਾਲ। ਟੱਕਰ ਤੇ ਮਗਰ ਇੱਕ ਗੇੜਾ ਲੱਗੂਗਾ ਹਜੇ।
ਉਹ ਨਹੀਂ ਤੇਰਾ ਤੇਰਾਂ ਤਾਂ ਲਗਾ ਸਾਰਾ ਕੁਛ।
ਆ ਮੋਟੇ ਜਿਹੇ ਕਿਲੇ ਸਿਉਂਖ ਜਿਹੇ ਲੱਗੇ ਵੀ ਚੱਕ ਕੇ ਪਰਾਂ ਮਾਰ।
ਚੱਕ।
ਹੂੰ
ਮੈਂ ਵੀ ਬਹੁਤ ਦਿਨਾਂ ਦਾ ਦੇਖੀ ਜਾਂਦਾ ਇਹਨਾਂ ਨੂੰ।
ਥਾਂ ਬਾਹਲਾ ਰੁਕਿਆ ਪਿਆ ਸੀ ਸਾਰਾ, ਬੇਨਜਾਇਜ਼ ਥਾਂ ਰੁਕਿਆ ਹੋਇਆ ਸੀ ਆਪਣਾ।
ਇਹ ਪਿੱਛੇ ਪਿਆ।
ਸਿਉਂਖ ਲੱਗੀ ਪਈ ਇਹਨਾਂ ਨੂੰ ਸਾਰਿਆਂ ਨੂੰ।
ਇਹ ਨੀ ਚੱਕਿਆ ਜਾਣਾ, ਪੱਲੀ ਛੋਟੀ ਆ।
ਚਲ ਆ ਚਕਾ ਹੁਣ।
ਚਲੋ ਦੇਖਦੇ ਆ। ਲੈ ਦੇਖ ਸਕਦੇ ਹੋ, ਪਹਿਲਾਂ ਆਪਣਾ ਕਿੰਨਾ ਗੰਦ ਹੁੰਦਾ ਸੀ ਤੇ ਸਾਰਾ ਕਲੀਅਰ ਕਰਤਾ ਕਰਤੇ ਸਾਈਡ ਤੇ ਇੱਟਾਂ ਰੋੜੇ ਆਪਾਂ ਸਾਰੇ, ਤੇ ਕਿੰਨਾ ਇੱਥੇ ਦੇ ਖੁੱਲਾ ਲੱਗਣ ਲੱਗ ਗਿਆ। ਪਹਿਲਾਂ ਤੁਸੀਂ ਦੇਖਿਆ ਸੀ ਕਿੰਨਾ ਗੰਦ ਪਿਆ ਸੀ ਇੱਥੇ। ਇਧਰ ਸਾਰਾ ਕਲੀਅਰ ਕਰਤਾ, ਸਾਫ਼ ਕਰਤਾ ਸੀ ਨੇ। ਤੇ ਬਸ ਹੁਣ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਉਹ ਕਰਦੇ ਆਪਾਂ। ਤੇ ਆਪਾਂ ਸ਼ੰਕਰ ਜੀ ਨੂੰ ਪੁੱਛਦੇ ਆ ਆਹ ਗਾਂ ਦਾ ਕਾਰਨ, ਠੀਕ ਆ।
ਗਾਂ ਦਾ ਖਾ
ਹੁਣ ਆਪਾਂ ਪੁੱਛਦੇ ਆ ਇਹਨਾਂ ਨੂੰ ਵੀ ਆਪਣੇ ਵੀ ਇਹਨਾਂ ਨੇ ਜਦੋਂ ਗਾਂ ਲੈਤੀ ਆ ਵੀ ਇਹਨਾਂ ਨੇ ਕੀ ਕਾਰਨ ਬਣ ਗਿਆ ਸੀਗਾ, ਵੀ ਕੀ ਲੱਗਿਆ ਵੀ ਗਾਂ ਗੱਭਣ ਆ ਕਿ ਨਹੀਂ ਗੱਭਣ ਆ ਗਈ।
ਗਾਂ ਦਾ ਪਤਾ ਕੀ ਚੱਕਰ ਹੋਇਆ? ਮੈਨੂੰ ਤਾਂ ਪੇਟ ਦੇ ਵਿੱਚ ਲੱਗਿਆ, ਮੈਂ ਕਿਹਾ ਬੱਚਾ ਨਹੀਂ ਰੜਕਦਾ, ਤੇ ਪਾਪਾ ਕਹਿੰਦਾ ਬੱਚਾ ਇਹਨਾਂ ਦਾ ਛੋਟਾ ਹੁੰਦਾ, ਐ ਹੁੰਦਾ। ਚੱਲ ਮੈਂ ਕਿਹਾ ਚੱਲ ਹੋਣਾਗਾ।
ਹੂੰ
ਤੇ ਇੱਥੇ ਨਾ ਮੈਨੂੰ ਸ਼ੱਕ ਜੀ ਪਈ, ਜਦੋਂ ਇੱਥੇ ਡਾਕਟਰ ਚੈੱਕ ਕਰਾਈ, ਡਾਕਟਰ ਕਹਿੰਦਾ ਗੱਭਣ ਆ, ਤੇ ਚੈੱਕ ਕਰੀ ਤਾਂ ਖਾਲੀ ਨਿਕਲ ਗਈ, ਤੇ ਬਸ ਡੰਗਾ ਟਪਾਉਂਦੀ ਆ ਦੁੱਧ ਦਾ।
ਹੂੰ ਤੇ ਇਹ ਇਹਦੇ ਵਿੱਚ ਕਮੈਂਟ ਆਇਆ ਸੀਗਾ ਵੀ ਤੁਸੀਂ ਨੇ ਚੈੱਕ ਨਹੀਂ ਕਰਵਾਈ ਹੈਗੀ, ਵੀ ਉੱਥੇ ਤਾਂ ਡਾਕਟਰ ਬਹੁਤ ਹੁੰਦੇ ਮੰਡੀ ਤੇ।
ਜੇ ਹੁਣ ਚੈੱਕ ਉੱਥੇ ਕਰਵਾਈ ਹੁੰਦੀ, ਫਿਰ ਕਾਹਤੋਂ ਲੈ ਕੇ ਆਉਂਦੇ ਹੈਂ?
ਹੂੰ ਹੂੰ
ਚੈੱਕ ਉੱਥੇ ਡਾਕਟਰ ਮਿਲਿਆ ਨਹੀਂ ਗਿਆ ਤੇ ਬਸ ਇਹੀ ਲਿਆਂਦੀ। ਪਰ ਕਿਸੇ ਤੇ ਬਈ ਅੱਜ ਕੱਲ੍ਹ ਵਿਸ਼ਵਾਸ ਨਾ ਕਰੋ, ਖਾਸ ਕਰਕੇ ਘਰੋਂ ਆਏ ਡੰਗਰ ਲਓ, ਦੋ ਦੋ ਦਿਨ ਟਾਈਮ ਤਿੰਨ ਟਾਈਮ ਚੋ ਕੇ ਲਓ, ਠੀਕ ਹੈ।
ਹੂੰ
ਜਿਵੇਂ ਐਂ ਡੰਗਰ ਆਪਾਂ ਲਿਆਉਣੇ ਆ, ਇਹਦੇ ਵਿੱਚ ਸੌ ਡਿਫਾਲਟ ਹੋ ਸਕਦਾ, ਮੈਥੋਂ ਵੀ ਗਲਤੀ ਹੋ ਗਈ, ਚੱਲ ਜਿਹੜਾ ਕੁਛ ਹੋਣਾ ਹੁੰਦਾ। ਕਹਿਣ ਦਾ ਮਤਲਬ ਮੰਡੀ ਤੋਂ ਤਾਂ ਡੰਗਰ ਜਮਾਂ ਨਾ ਲਓ, ਉੱਥੇ ਬਿਮਾਰ ਠਮਾਰ ਸਾਰੇ ਡੰਗਰ ਆਉਂਦੇ ਆ, ਤੇ ਅਣਜਾਣ ਬੰਦੇ ਨੂੰ ਪਤਾ ਨਹੀਂ ਲੱਗਦਾ ਵਾ, ਸਾਰੇ ਠੱਗ ਹੀ ਤੁਰੇ ਫਿਰਦੇ ਹੁੰਦੇ ਉੱਥੇ।
ਹੂੰ ਹੂੰ ਹਾਂ, ਇੱਕ ਕਹਿੰਦਾ ਵੀ ਐਂ ਕਰਕੇ ਤੁਸੀਂ ਵਿਊ ਲੈਣ ਦੇ ਮਾਰੇ ਵੀ ਗਾਂ।
ਵਿਊ ਨਹੀਂ, ਇਹ ਆਪਾਂ ਨੂੰ ਰੁਜ਼ਗਾਰ ਦੀ ਕਸਮ, ਠੀਕ ਹੈ, ਰੁਜ਼ਗਾਰ ਦੀ ਕਸਮ ਤਾਂ ਨਹੀਂ ਕੋਈ ਖਾਊਗਾ ਵੀ ਜਾਂ ਮੰਨ ਕੇ ਚੱਲ ਵੀ ਜਾਣ ਕੇ ਕਰਦੇ ਆ।
ਹੂੰ
ਮੰਡੀ ਦੀ ਪ੍ਰੋਪਰ ਮੇਰੇ ਖਿਆਲ ਮੇਰੇ ਕੋਲ ਵੀਡੀਓ ਵੀ ਪਈ ਹੋਊਗੀ ਇਹ। ਤੇ ਬਸ ਚਾਲੀ ਹਜ਼ਾਰ ਦੀ ਠੱਗੀ ਵੱਜ ਗਈ।
ਹੂੰ ਆਏਂ ਚੱਲ ਵੀ ਐਂ ਗਾਂ ਦਾ ਪਤਾ ਲੱਗ ਗਿਆ ਨਾ, ਆਪਾਂ ਚੈੱਕ ਕਰਵਾ ਲਈ। ਜੇ ਨਾ ਚੈੱਕ ਕਰਵਾਉਂਦੇ ਘਾਟਾ ਵੀ ਖਾ ਲੈਂਦੇ, ਕਿਉਂਕਿ ਗਾਂ ਕੰਨੀ ਵੀ ਜਾਂਦੇ। ਚੱਲ ਹਜੇ ਦੁੱਧ ਦਈ ਜਾਂਦੀ ਐ, ਐਵੇਂ ਕਹੀਏ ਵਧੀਆ ਦੁੱਧ ਦਈ ਜਾਂਦੀ ਗੀ, ਇਹਦਾ ਕੋਈ ਐਂ ਨਹੀਂ ਹੈਗਾ ਵੀ ਗਾਂ ਕਿਸੇ ਪਾਸੋਂ ਮਾੜੀ ਹੈਗੀ, ਪਰ ਕਰਨ ਵਾਲਾ ਕਰ ਗਿਆ। ਗਾਹਾਂ ਤੋਂ ਆਪਾਂ ਇਹ ਕਹਿੰਦੇ ਵੀ ਸਾਡੇ ਨਾਲ ਤਾਂ ਹੋਵੇ, ਕਿਸੇ ਹੋਰ ਭੈਣ ਭਰਾ ਨਾਲ ਹੋਵੇ।
ਕਿਸੇ ਹੋਰ ਨਾ।
ਤੇ ਆਪਦੀ ਜਦੋਂ ਪਸ਼ੂ ਲੈਣਾ ਸੂਈ, ਪਹਿਲੀ ਗੱਲ ਤਾਂ
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਡੰਗਰ ਸੂਇਆ ਵਾ ਲਓ, ਦੋ ਦਿਨ ਚੋ ਕੇ ਲਓ, ਤਿੰਨ ਦਿਨ ਚੋ ਲਓ, ਆਪਾਂ ਪੈਸੇ ਲਾਉਣੇ ਆ।
ਹਾਂ ਹਾਂ ਮੰਡੀ ਤੋਂ ਤਾਂ ਖਾਸ ਕਰਕੇ ਮੈਂ ਇਹਨਾਂ ਨੂੰ ਪਹਿਲਾਂ ਮੈਂ ਇਹਨਾਂ ਨੂੰ ਰੋਕਿਆ ਸੀ ਵੀ ਮੰਡੀ ਤੇ ਨਾ ਜਾਓ, ਕਿਉਂਕਿ ਮੰਡੀ ਤੇ ਤਾਂ ਨਾ ਪਸ਼ੂ ਇਹੋ ਜਿਹੇ ਆਉਂਦੇ ਆ ਵਿੱਚ, ਆਪਾਂ ਨੂੰ ਨਹੀਂ ਪਤਾ।
ਵਾ ਗੱਭਣ ਪਸ਼ੂ ਗੱਭਣ ਪਸ਼ੂ ਦਾ ਜਮਾਂ ਲਓ। ਚਲੋ ਛੱਡੋ, ਜਿਹੜਾ ਕੁਛ ਹੋ ਗਿਆ, ਫਿਰ ਦਿਖਾ ਸਫਾਈ ਆ ਬਣਾਤਾ।
ਹਾਂ ਤਾਂ ਦਿਖਾਤੀ ਬਸ ਸਫਾਈ। ਹਾਂ ਚਲੋ ਆਪਾਂ ਹੁਣ ਕਰਦੇ ਵਲੌਗ ਦੀ ਐਂਡਿੰਗ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰਿਆ ਕਰੋ ਜੀ। ਤੇ ਆਪਾਂ ਕੋਈ ਫੇਕ ਵੀਡੀਓ ਨਹੀਂ ਬਣਾਉਂਦੇ, ਓਰੀਜਨਲ ਵੀਡੀਓ ਗੀ। ਚੱਲ ਜਿਹੜਾ ਕੁਝ ਹੋ ਗਿਆ ਹਵਾ ਗਿਆ, ਪਰਮਾਤਮਾ ਦੀ ਮਰਜ਼ੀ ਸੀਗੀ। ਤੇ ਚਲੋ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਤੇ ਸਬਸਕ੍ਰਾਈਬ ਕਰਿਆ ਕਰੋ ਜੀ। ਧੰਨਵਾਦ ਜੀ।